ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਇਹ ਵੀਡੀਓ ਖਾਸ ਉਹਨਾਂ ਲਈ ਰਹਿਣ ਵਾਲੀ ਹੈ ਜੋ ETT 2364 candidate ਨੇ। ਸੋ ਜਿੰਨੇ ਵੀ ETT 2364 ਵਾਲੇ ਕੈਂਡੀਡੇਟ ਦੇ Doubt ਨੇ, ਉਹ ਸਾਰੇ ਇਸ ਵੀਡੀਓ ਵਿੱਚ clear ਕਰ ਦਿੱਤੇ ਜਾਣਗੇ ਔਰ ਨਾਲ ਹੀ ਜੋ ETT 2364 ਦੀ ਸਕਰੂਟਨੀ ਚੱਲ ਰਹੀ ਹੈ, ਉਸ ਸੰਬੰਧੀ ਅਪਡੇਟ, ਨਾਲ ਹੀ ਕੱਟ ਆਫ ਸੰਬੰਧੀ ਔਰ ਨਾਲ ਹੀ ਜੋ 2364 ਦੇ ਉੱਪਰ ਜੋ Case ਲੱਗੇ ਆ, ਉਹਨਾਂ ਸੰਬੰਧੀ ਅਪਡੇਟ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਏਗੀ। ਸੋ ਅਗਰ ਤੁਸੀਂ ਵੀ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। ਸੋ ਵਨ ਬਾਈ ਵਨ ਜੋ ਹੈ ਤੁਹਾਡੇ ਪੁਆਇੰਟ ਆਪਾਂ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜੋ Doubt ਹੈ ਤੁਹਾਡਾ ਸਕਰੂਟਨੀ ਨੂੰ ਲੈ ਕੇ, ਜੋ ਡਾਕੂਮੈਂਟ ਵੈਰੀਫਿਕੇਸ਼ਨ ਹੋ ਰਹੀ ਹੈ ਉਸ ਨੂੰ ਲੈ ਕੇ ਤੁਹਾਡੇ ਜੋ Doubt ਨੇ, ਉਹ ਮੈਂ ਸਾਰੇ clear ਕਰਾਂਗਾ। ਸਭ ਤੋਂ ਪਹਿਲਾਂ ਤਾਂ Doubt ਇਹ ਹੈ ਕਿ ਜੋ ਥੰਬ ਇੰਪ੍ਰੈਸ਼ਨ ਹੈ, ਉਹ ਕਿੰਨੇ ਕਿਹੜਾ ਲਗਵਾਉਣਾ ਹੈ। ਅਗਰ ਤੁਸੀਂ ਗਰਲ ਹੋ, ਮਤਲਬ ਕਿ ਫੀਮੇਲ ਜੋ ਕੈਂਡੀਡੇਟ ਹੈ, ਉਸਨੇ ਆਪਣਾ ਰਾਈਟ ਹੈਂਡ ਵਾਲਾ ਥੰਬ ਜੋ ਹੈ ਉਹ ਯੂਜ਼ ਕਰਨਾ, ਔਰ ਅਗਰ ਤੁਸੀਂ ਮੇਲ ਹੋ, ਬੁਆਏਜ਼ ਹੋ, ਤਾਂ ਆਪਣਾ ਜੋ ਲੈਫਟ ਥੰਬ ਹੈ ਉਹ ਪੜਤਾਲ ਫਾਰਮ 'ਤੇ ਲਗਾਉਣਾ, ਠੀਕ ਹੈ। ਉਸ ਤੋਂ ਬਾਅਦ ਫੀਸ ਸਲਿੱਪ ਜੋ ਹੈ ਉਹ ਮਸਟ ਹੈ, ਜ਼ਰੂਰੀ ਹੈ, ਠੀਕ ਹੈ। ਇਸ ਤੋਂ ਇਲਾਵਾ ਜੋ ਤੁਹਾਡਾ Doubt ਹੈ ਪੜਤਾਲ ਫਾਰਮ ਕਿਵੇਂ ਫਿਲ ਕਰਨਾ ਹੈ, ਤੋ ਫਿਲ ਫਾਰਮ ਵਾਲਾ ਜੋ ਹੈ ਇੱਕ ਵੀਡੀਓ ਆਲਰੇਡੀ ਮੇਰੇ ਇਸ YouTube channel 'ਤੇ ਬਣਾ ਕੇ ਬਿਲਕੁਲ ਡਿਟੇਲ ਦੇ ਵਿੱਚ ਦੱਸਿਆ ਹੋਇਆ। ਤੁਸੀਂ ਅਗਰ ਮੇਰੇ ਚੈਨਲ ਨੂੰ ਓਪਨ ਕਰੋਗੇ ਤਾਂ ਨੀਚੇ ਵੀਡੀਓ ਦੇ ਵਿੱਚ ਜਾ ਕੇ ਦੇਖੋਗੇ ਤਾਂ ਇੱਕ ਵੀਡੀਓ ਪੰਜਾਬੀ ਦੇ ਵਿੱਚ ਹੀ ਮੈਂਸ਼ਨ ਹੈ, ਉਸ ਦਾ ਜੋ ਥੰਬਨੇਲ ਹੈ ਤਾਂ ਉੱਥੇ ਲਿਖਿਆ ਹੋਇਆ ਹੈ ਸਕਰੂਟਨੀ ਫਾਰਮ ਕਿਵੇਂ ਭਰੀਏ, ਤੁਸੀਂ ਉੱਥੋਂ ਦੇਖ ਸਕਦੇ ਹੋ, ਠੀਕ ਹੈ। ਕਿਹੜੇ ਕਿਹੜੇ ਡਾਕੂਮੈਂਟ ਲਗਾਉਣੇ ਆ ਨਾਲ, ਉਸ ਨੂੰ ਲੈ ਕੇ ਵੀ ਇੱਕ ਵੀਡੀਓ ਬਣੀ ਹੋਈ ਹੈ ਔਰ ਥੰਬਨੇਲ ਲੱਗਿਆ ਹੋਇਆ ਕਿ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਆ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੁਣ ਜੋ ਡੀਵੀ ਹੋ ਰਹੀ ਹੈ ਉਸ ਨੂੰ ਲੈ ਕੇ ਜੋ Doubt ਨੇ, ਡੀਵੀ 12 ਤਰੀਕ ਤੋਂ ਲੈ ਕੇ 15 ਤਰੀਕ ਤੱਕ ਹੋ ਚੁੱਕੀ ਹੈ, ਠੀਕ ਹੈ। ਸੋ 4 ਦਿਨਾਂ ਦੀ ਡੀਵੀ ਦੇ ਵਿੱਚ ਕਿੰਨੇ ਕੈਂਡੀਡੇਟ ਬੁਲਾਏ ਗਏ ਆ ਔਰ ਕਿੰਨੇ ਡੀਵੀ ਲਈ ਗਏ ਆ, ਐਬਸੈਂਟ ਕਿੰਨੇ ਰਹੇ ਆ, ਇੱਕ ਆਈਡੀਆ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ 12 ਤਰੀਕ ਦੀ ਗੱਲ ਕਰਦੇ ਹਾਂ ਤਾਂ 12 ਤਰੀਕ ਨੂੰ ਓਪਨ ਵਾਲੇ ਕੈਂਡੀਡੇਟ ਦੀ ਜੋ ਹੈ ਉਹ ਡੀਵੀ ਸੀ। ਇਸ ਦਿਨ 435 ਕੈਂਡੀਡੇਟ ਦੀ ਲਿਸਟ ਆਈ ਹੈ, ਠੀਕ ਹੈ। ਔਰ 13 ਤਰੀਕ ਨੂੰ ਵੀ ਓਪਨ ਵਾਲੇ ਕੈਂਡੀਡੇਟ ਦੀ ਡੀਵੀ ਸੀ। ਇਸ ਦਿਨ 436 ਤੋਂ ਲੈ ਕੇ 837 ਤੱਕ ਜੋ ਹੈ ਉਹ ਲਿਸਟ ਆਈ ਹੈ। ਔਰ 14 ਤਰੀਕ ਨੂੰ ਓਪਨ ਵਾਲੇ ਕੈਂਡੀਡੇਟ ਦੀ ਡੀਵੀ ਸੀ ਔਰ ਨਾਲ ਹੀ ਫਿਜ਼ੀਕਲ ਹੈਂਡੀਕੈਪਡ ਦੇ ਵਿੱਚ ਔਰਥੋ ਦੀ। ਸੋ ਇੱਥੋਂ 838 ਤੋਂ ਲੈ ਕੇ 1200 ਤੱਕ ਜੋ ਹੈ ਉਹ ਲਿਸਟ ਆਈ ਹੈ। ਸੋ ਪਹਿਲੇ ਦਿਨ ਇਹ ਕਿਹਾ ਜਾ ਰਿਹਾ ਹੈ, ਇੱਕ ਜੋ ਡੀਵੀ ਕਰਵਾਉਣ ਗਏ ਆ ਉਹਨਾਂ ਦੇ ਅਕੋਰਡਿੰਗ ਹੀ ਇਹ ਡਾਟਾ ਹੈ, ਠੀਕ ਹੈ। ਔਥੈਂਟਿਕ ਡਾਟਾ ਤਾਂ ਡਿਪਾਰਟਮੈਂਟ ਦੇ ਕੋਲ ਹੀ ਹੋਏਗਾ ਕਿ ਕਿੰਨੇ ਜੋ ਹੈ ਉਹ ਡੀਵੀ ਕਰਵਾ ਕੇ ਗਏ ਆ, ਲੇਕਿਨ ਅਪਰੋਕਸੀਮੇਟ ਮੈਂ ਤੁਹਾਨੂੰ ਜੋ ਹੈ ਉਹ ਦੱਸ ਦਿੰਦਾ ਕਿ ਕਿੰਨੇ ਜੋ ਹੈ ਕੈਂਡੀਡੇਟ ਪਹਿਲੇ ਦਿਨ, ਦੂਜੇ ਦਿਨ ਔਰ ਤੀਸਰੇ ਦਿਨ ਔਰ ਅੱਜ ਕਿੰਨੇ ਗਏ ਆ। ਪਹਿਲੇ ਦਿਨ ਦੇ ਡਾਟਾ ਅਕੋਰਡਿੰਗ 100 ਕੈਂਡੀਡੇਟ ਜੋ ਹੈ 435 ਵਿੱਚੋਂ ਡੀਵੀ ਕਰਵਾ ਕੇ ਆਏ ਆ। ਅਪਰੋਕਸੀਮੇਟ 100 ਤੋਂ 20-30 ਉੱਪਰ ਵੀ ਹੋ ਸਕਦੇ ਆ, 100 ਤੋਂ 20-30 ਥੱਲੇ ਵੀ ਹੋ ਸਕਦੇ ਆ। ਦੂਸਰੇ ਦਿਨ 150 ਤੋਂ ਲੈ ਕੇ 200 ਤੱਕ ਕੈਂਡੀਡੇਟ ਜੋ ਹੈ ਉਹ ਡੀਵੀ ਲਈ ਗਏ ਆ ਔਰ ਤੀਸਰੇ ਦਿਨ ਕਿਹਾ ਜਾ ਰਿਹਾ ਕਿ 100 ਦੇ ਆਸ-ਪਾਸ ਜੋ ਹੈ ਉਹ ਕੈਂਡੀਡੇਟ ਡੀਵੀ ਲਈ ਗਏ ਆ। ਸੋ ਤੁਸੀਂ ਦੇਖ ਸਕਦੇ ਹੋ ਕਿ 1200 ਦੇ ਵਿੱਚੋਂ ਕਰੀਬ ਕਰੀਬ ਜੋ ਹੈ 400 ਕੈਂਡੀਡੇਟ ਦੇ ਆਸ-ਪਾਸ ਜੋ ਹੈ ਉਹ ਡੀਵੀ ਲਈ ਗਿਆ, ਠੀਕ ਹੈ। 400 ਤੋਂ ਥੋੜ੍ਹਾ ਜਿਹਾ ਪਲੱਸ ਵੀ ਹੋ ਸਕਦਾ ਹੈ, ਥੋੜ੍ਹਾ ਜਿਹਾ ਮਾਈਨਸ ਵਿੱਚ ਵੀ ਹੋ ਸਕਦਾ। ਇਸ ਤੋਂ ਬਾਅਦ ਜੋ ਅੱਜ ਦੀ ਡੀਵੀ ਹੋਈ ਹੈ 15 ਤਰੀਕ ਦੀ, ਜਿਸ ਵਿੱਚ ਸਿਰਫ BC category ਦੇ ਕੈਂਡੀਡੇਟ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਦੇ ਮਾਰਕਸ 55 ਤੋਂ ਲੈ ਕੇ 60 ਸੀ। ਸੋ ਤੁਹਾਨੂੰ ਸਭ ਨੂੰ ਹੀ ਪਤਾ ਹੈ, ਇਸ ਨੂੰ ਲੈ ਕੇ ਵੀਡੀਓ ਵੀ ਬਣਾਈ ਜਾ ਚੁੱਕੀ ਹੈ ਕਿ ਅੱਜ 728 ਕੈਂਡੀਡੇਟ ਜੋ ਹੈ ਉਹ ਡੀਵੀ ਲਈ ਬੁਲਾਏ ਗਏ ਸੀ, ਠੀਕ ਹੈ। ਸੋ ਇਹ ਕਿਹਾ ਜਾ ਰਿਹਾ ਕਿ 300 ਪਲੱਸ ਜਾਂ 300 ਦੇ ਆਸ-ਪਾਸ ਜੋ ਹੈ ਕੈਂਡੀਡੇਟ ਅੱਜ ਡੀਵੀ ਕਰਵਾ ਕੇ ਆਏ ਆ, ਸਿਰਫ BC category ਦੇ ਵਿੱਚ, ਠੀਕ ਹੈ। ਸੋ ਤੁਸੀਂ ਇੱਥੋਂ ਆਈਡੀਆ ਲਗਾ ਸਕਦੇ ਹੋ ਕਿ ਕਿੰਨੇ ਕੈਂਡੀਡੇਟ ਜੋ ਹੈ ਉਹ ਡੀਵੀ ਲਈ ਜਾ ਰਹੇ ਆ। ਉਸ ਤੋਂ ਬਾਅਦ ਜੋ Case ਲੱਗੇ ਆ ETT 2364 ਭਰਤੀ ਦੇ ਉੱਪਰ, ਇਹਨਾਂ ਨੂੰ ਲੈ ਕੇ ਵੀ ਵੀਡੀਓ ਬਣਾਈ ਜਾ ਚੁੱਕੀ ਹੈ ਕਿ ਕਿਹੜੇ ਕਿਹੜੇ Case ਲੱਗੇ ਆ। ਅਗਰ ਤੁਸੀਂ ਉਹਨਾਂ ਦਾ ਡਾਇਰੀ ਨੰਬਰ, Case ਨੰਬਰ, ਠੀਕ ਹੈ, ਪਾਰਟੀ, ਕਿਸ ਪਾਰਟੀ ਨੇ ਲਗਾਇਆ ਹੈ, ਕਿਸ ਐਡਵੋਕੇਟ, ਐਡਵੋਕੇਟ ਕੌਣ ਹੈ, ਇਹ ਸਭ ਦੇਖਣਾ ਚਾਹੁੰਦੇ ਹੋ ਤਾਂ ਉਸ ਨੂੰ ਲੈ ਕੇ ਵੀਡੀਓ ਬਣਾ ਦਿੱਤੀ ਗਈ ਹੈ। ਲੇਕਿਨ ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗਾ ਕਿ ਜੋ Case ਲੱਗੇ ਆ ਇਹਨਾਂ ਦਾ ਇਫੈਕਟ ਕੀ ਪਏਗਾ ਭਰਤੀ ਦੇ ਉੱਪਰ। ਸਭ ਤੋਂ ਪਹਿਲਾਂ ETT ਦੇ 2364 ਦੇ ਵਿੱਚ ਇੱਕ BEd ਵਾਲਾ Case ਲੱਗਿਆ ਕਿ BEd ਨੂੰ ਇਨ ਕੀਤਾ ਜਾਏ, ਠੀਕ ਹੈ। ਦੂਸਰਾ ਹੈ NOIS ਵਾਲਾ Case. BEd ਨੇ ਜੋ ਹੈ Case ਇਸ ਆਧਾਰ ਤੇ, Case ਦਾ ਬੇਸ ਕੀ ਹੈ? ਨੋਟੀਫਿਕੇਸ਼ਨ, ਠੀਕ ਹੈ, ਕਿਉਂਕਿ ਨੋਟੀਫਿਕੇਸ਼ਨ ਦੇ ਵਿੱਚ BEd ਇਨ ਹੈ। ਸੋ BEd ਨੇ ਇਹ ਆਧਾਰ ਬਣਾਇਆ ਕਿ ਨੋਟੀਫਿਕੇਸ਼ਨ ਦੇ ਵਿੱਚ BEd ਇਨ ਹੈ ਤਾਂ ਸਾਨੂੰ ਡੀਵੀ ਤੋਂ ਬਾਹਰ ਕਿਉਂ ਰੱਖਿਆ ਗਿਆ। ਸੋ ਇਸ ਲਈ ਉਹਨਾਂ ਨੇ ਨੋਟੀਫਿਕੇਸ਼ਨ ਨੂੰ ਹੀ ਆਧਾਰ ਬਣਾ ਕੇ ਕੋਰਟ ਦੇ ਵਿੱਚ ਅਪੀਲ ਕੀਤੀ ਹੈ ਕਿ ਸਾਡੀ ਵੀ ਡਾਕੂਮੈਂਟ ਵੈਰੀਫਿਕੇਸ਼ਨ ਕਰਵਾਈ ਜਾਏ।
ਸੋ ਹੋਏਗਾ ਕਿ ਇਹ ਹੀਅਰਿੰਗ ਤੋਂ ਬਾਅਦ ਜੋ ਹੈ ਉਹ ਡਿਪੈਂਡ ਕਰਦਾ ਹੈ ਕਿ ਕਿਹੜੇ ਕਿਹੜੇ ਤੱਥਾਂ ਦੇ ਆਧਾਰ ਤੇ ਬੀਐਡ ਇਸ Case ਨੂੰ ਲੜਦੀ ਹੈ ਔਰ ਵਰਸਿਸ ਜੋ ETT ਵਾਲੇ ਸਾਥੀ ਆ, ਉਹ ਕਿਹੜੇ ਕਿਹੜੇ ਤੱਥ ਜੋ ਹੈ ਪੇਸ਼ ਕਰਦੇ ਆ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ETT ਦੀ ਵੱਡੀ ਜਿੱਤ ਹੋਈ ਹੈ। ਸੋ ETT ਕੋਲ ਇਹ ਆਧਾਰ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਬੀਐਡ ਨੂੰ ਇਨ ਨਹੀਂ ਕੀਤਾ ਗਿਆ, ਠੀਕ ਹੈ। ਸੋ ਬੀਐਡ ਨੇ ਆਪਣਾ ਆਧਾਰ ਨੋਟੀਫਿਕੇਸ਼ਨ ਬਣਾਇਆ ਔਰ ETT ਦੇ ਕੋਲ ਆਧਾਰ ਜੋ ਹੈ ਉਹ ਸੁਪਰੀਮ ਕੋਰਟ ਹੈ, ਠੀਕ ਹੈ। ਸੋ ਸੁਪਰੀਮ ਕੋਰਟ ਦੇ ਫੈਸਲੇ ਸਭ ਨੂੰ ਹੀ ਪਤਾ ਹੈ ਕਿ ਆਲ ਓਵਰ ਇੰਡੀਆ ਲਾਗੂ ਹੁੰਦੇ ਆ। ਇਹ ਬਾਅਦ ਦੀਆਂ ਗੱਲਾਂ ਨੇ ਕਿ ਹਾਈ ਕੋਰਟ ਦੇ ਵਿੱਚ ਕੀ ਫੈਸਲਾ ਆਉਂਦਾ ਹੈ ਇਸ ETT 2364 ਭਰਤੀ ਨੂੰ ਲੈ ਕੇ, ਠੀਕ ਹੈ, ਕਿਉਂਕਿ ਜੱਜ ਦੀ ਜੱਜਮੈਂਟ ਦੇ ਉੱਪਰ ਕੋਈ ਵੀ ਟਿੱਪਣੀ ਇੱਕ ਯੂਟਿਊਬਰ ਦੇ ਵੱਲੋਂ ਕੀਤੀ ਜਾਏ ਤਾਂ ਤੁਸੀਂ ਸਮਝ ਹੀ ਸਕਦੇ ਹੋ ਕਿ ਜੱਜ ਨੇ ਫੈਸਲਾ ਕਰਨਾ ਹੈ ਤੱਥਾਂ ਦੇ ਆਧਾਰ ਤੇ, ਠੀਕ ਹੈ। ਮੈਂ ਤੁਹਾਨੂੰ ਸਿਰਫ ਇਹ ਦੱਸਿਆ ਕਿ ਬੀਐਡ ਨੇ ਬੇਸ ਕੀ ਬਣਾਇਆ ਔਰ ETT ਕੋਲ ਬੇਸ ਕੀ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਇੱਕ NOIS ਵਾਲਾ Case ਲੱਗਿਆ ਜੋ ETT 2364 ਦੇ ਰਿਗਾਰਡਿੰਗ ਹੀ ਹੈ, ਠੀਕ ਹੈ। ਸੋ ਇਹ ਦੋ Case ਨੇ, ਦੋਨਾਂ ਕੇਸਾਂ ਦਾ ਕੀ ਕੀ ਪ੍ਰਭਾਵ ਪਏਗਾ। ਅਗਰ ਬੀਐਡ ਇਨ ਹੁੰਦੀ ਹੈ ਤਾਂ ਆਫ ਕੋਰਸ ਕਿ ਉਹਨਾਂ ਨੂੰ ਦੀ ਵੀ ਡਾਕੂਮੈਂਟ ਵੈਰੀਫਿਕੇਸ਼ਨ ਬਾਅਦ ਵਿੱਚ ਹੋਏਗੀ, ਠੀਕ ਹੈ। ਸੋ ਇਸ ਨਾਲ ਕੀ ਹੈ, ਮੈਰਿਟ ਵੀ ਉੱਪਰ ਜਾਏਗੀ। ਲੇਕਿਨ ਅਗਰ ਬੀਐਡ ਆਊਟ ਹੁੰਦੀ ਹੈ ਤਾਂ ਜੋ ਇੱਥੇ ਐਬਸੈਂਟ ਕੈਂਡੀਡੇਟ ਨੇ, ਉਹਨਾਂ ਦੀ ਜਗ੍ਹਾ ਤੇ ਹੋਰ ਕੈਂਡੀਡੇਟ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਏ ਜਾਣਗੇ, ਠੀਕ ਹੈ। ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ। ਲੇਕਿਨ ਡਾਕੂਮੈਂਟ ਵੈਰੀਫਿਕੇਸ਼ਨ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੀ ਜੁਆਇਨਿੰਗ ਜੋ ਹੈ ਉਹ ਹੋ ਗਈ। ਜੁਆਇਨਿੰਗ ਉਦੋਂ ਹੀ ਹੋਏਗੀ ਜਦੋਂ ਤੁਹਾਡਾ ਨਾਮ ਜੋ ਹੈ ਸਟੇਸ਼ਨ ਅਲੋਟਮੈਂਟ ਦੀ ਲਿਸਟ ਵਿੱਚ ਆਏਗਾ। ਹਾਂ, ਇੱਕ ਚੀਜ਼ ਹੋਰ ਇੱਥੇ ਮੈਂ ਕਲੀਅਰ ਕਰਾਂਗਾ ਕਿ ਜੋ 2364 ਦਾ ਜੁਆਇਨਿੰਗ ਪ੍ਰੋਸੈਸ ਹੈ, ਠੀਕ ਹੈ, ਜੁਆਇਨਿੰਗ ਪ੍ਰੋਸੈਸ ਕੀ ਰਹਿਣ ਵਾਲਾ ਹੈ, ਇਸ ਪ੍ਰੋਸੈਸ ਨੂੰ ਲੈ ਕੇ ਇੱਕ ਪੂਰੀ ਡਿਟੇਲ ਦੇ ਵਿੱਚ ਵੀਡੀਓ ਬਣਾਈ ਜਾਏਗੀ ਇਸ ਚੈਨਲ ਤੇ, ਜਿਸ ਦੇ ਵਿੱਚ ਪੂਰਾ A ਤੋਂ ਲੈ ਕੇ Z ਤੱਕ ਜੋ ਹੈ ਤੁਹਾਨੂੰ ਇੱਕ ਇੱਕ ਚੀਜ਼ ਦੱਸੀ ਜਾਏਗੀ ਕਿ ਤੁਸੀਂ ਅਗਰ DV ਕਰਵਾ ਚੁੱਕੇ ਹੋ ਔਰ ਤੁਹਾਡਾ ਨਾਮ ਵੀ ਆ ਚੁੱਕਿਆ ਹੈ ਜੁਆਇਨਿੰਗ ਲਈ, ਤਾਂ ਤੁਸੀਂ ਕੀ ਕੀ ਫਾਈਲਾਂ, ਕਿਹੜੀਆਂ ਕਿਹੜੀਆਂ ਫਾਈਲਾਂ ਤਿਆਰ ਕਰਨੀਆਂ, ਠੀਕ ਹੈ, ਕਦੋਂ ਮੈਡੀਕਲ ਕਰਵਾਉਣਾ ਹੈ, ਕਦੋਂ ਕੀ ਕਰਵਾਉਣਾ ਹੈ, ਇਹ ਸਾਰੀ ਚੀਜ਼ ਜੋ ਹੈ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਦੱਸੀ ਜਾਏਗੀ। ਔਰ ਫਾਈਲ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ, ਠੀਕ ਹੈ, ਮੈਡੀਕਲ ਦੇ ਲਈ ਕੀ ਕੀ ਚਾਹੀਦਾ, ਠੀਕ ਹੈ। ਇਸ ਤੋਂ ਬਾਅਦ ਜੋ ਹੋਰ ਜੁਆਇਨਿੰਗ ਤੋਂ ਬਾਅਦ ਦੇ ਕੰਮ ਨੇ, ਉਹ ਸਾਰੇ ਇਸ ਵੀਡੀਓ ਦੇ ਵਿੱਚ ਕਵਰ ਕਰ ਦਿੱਤੇ ਜਾਣਗੇ। ਸੋ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਅਗਰ ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਉਸ ਨਾਲ ਜੁੜ ਸਕਦੇ ਹੋ, ਜਿਸ ਦਾ ਲਿੰਕ ਜੋ ਹੈ ਉਹ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ, ਠੀਕ ਹੈ। ਪਿੰਨ ਕਰਨ ਦਾ ਮਤਲਬ ਹੈ ਕਿ ਸਭ ਤੋਂ ਉੱਪਰ ਉਹ ਲਿੰਕ ਹੀ ਸ਼ੋ ਹੋਏਗਾ। ਤੁਸੀਂ ਉਸ ਦੇ ਉੱਪਰ ਜਦੋਂ ਪ੍ਰੈਸ ਕਰੋਗੇ ਤਾਂ ਡਾਇਰੈਕਟ ਜੋ ਹੈ ਟੈਲੀਗ੍ਰਾਮ ਚੈਨਲ ਦਾ ਚੈਨਲ ਓਪਨ ਹੋਏਗਾ, ਤੁਸੀਂ ਉਸ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ। ਓਕੇ, ਸੋ ਫਿਲਹਾਲ ਇਹੀ ਅਪਡੇਟ ਸੀ ਤੁਹਾਡੇ ਨਾਲ ਜੋ ਸਾਂਝੀ ਕਰਨੀ ਬਣਦੀ ਸੀ। ਇਸ ਤੋਂ ਇਲਾਵਾ ਅਗਰ ਕੋਈ ਹੋਰ ਅਪਡੇਟ ਆਉਂਦੀ ਹੈ ETT 2364 regarding, ਤਾਂ ਉਹ ਤੁਹਾਨੂੰ ਸਭ ਤੋਂ ਪਹਿਲਾਂ ਇੱਥੇ ਦੱਸੀ ਜਾਏਗੀ, ਜਾਂ ਕੋਈ ਤੁਹਾਡੇ ਹੋਰ Doubt ਹੋਣਗੇ ਜੋ ਮੈਨੂੰ ਕਮੈਂਟ ਬਾਕਸ ਦੇ ਵਿੱਚ ਲੱਗਣਗੇ ਕਿ ਰੈਲੀਵੈਂਟ ਨੇ, ਤਾਂ ਉਸ ਨੂੰ ਵੀ ਇਸ ਅੱਗੇ ਕੋਈ ਵੀਡੀਓ ਬਣਾ ਕੇ ਕਵਰ ਕਰ ਦਿੱਤਾ ਜਾਏਗਾ। ਸੋ ਫਿਲਹਾਲ ਇਹ ਮੇਨ Doubt ਸੀ। ਕੱਟ ਆਫ ਕਿੰਨੀ ਜਾਏਗੀ ਕਿ ਤੁਹਾਡਾ ਨਾਮ ਆਏਗਾ, ਇਹ ਮੈਂ ਇਸ ਨੂੰ ਲੈ ਕੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਜਦੋਂ ਤੱਕ DV ਵਾਲਾ ਸਕਰੂਟਨੀ ਵਾਲਾ ਡਾਟਾ ਜੋ ਹੈ ਉਹ ਪੂਰਾ ਨਹੀਂ ਆਉਂਦਾ, ਉਦੋਂ ਤੱਕ ਕੱਟ ਆਫ ਬਾਰੇ ਦੱਸਣਾ ਕਿ ਕਿਹੜਾ ਕੈਟੇਗਰੀ ਦੀ ਕਿੰਨੀ ਕੱਟ ਆਫ ਡਾਊਨ ਜਾਏਗੀ, ਉਸ ਦਾ ਕੋਈ ਤਰਕ ਨਹੀਂ ਬਣਦਾ। ਸੋ ਮੇਰੇ ਕੋਲ ਹੁੰਦੀ ਹੈ ਗੱਲ ਜੋ ਹੈ ਉਹ ਤਰਕ ਦੇ ਆਧਾਰ 'ਤੇ ਹੁੰਦੀ ਹੈ। ਸੋ ਮੇਰੇ ਕੋਲ ਹਜੇ ਰੈਲੀਵੈਂਟ ਡਾਟਾ ਨਹੀਂ ਹੈ। ਜਦੋਂ ਰੈਲੀਵੈਂਟ ਡਾਟਾ ਹੋਏਗਾ, ਮੈਂ ਇੱਕ ਪ੍ਰੋਪਰ ਵੀਡੀਓ ਬਣਾਵਾਂਗਾ ਕੱਟ ਆਫ ਦੇ ਰਿਗਾਰਡਿੰਗ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗਾ BC category ਦੇ ਕਿੰਨੇ ਨੰਬਰ ਵਾਲਾ ਸੇਫ ਹੈ, SC RO ਵਾਲਾ ਕਿੰਨਾ ਸੇਫ ਹੈ, SC MB ਵਾਲਾ ਕਿੰਨਾ ਨੰਬਰ ਵਾਲਾ ਸੇਫ ਹੈ, ਠੀਕ ਹੈ, ਓਪਨ ਕੈਟਾਗਰੀ ਦੇ ਵਿੱਚ ਕਿੰਨੇ ਵਾਲਾ ਸੇਫ ਹੈ, EWS ਵਾਲਾ ਕਿੰਨੇ ਵਿੱਚ ਸੇਫ ਹੈ, ਬਾਕੀ ਹੋਰ ਜਿਹੜੀਆਂ ਵੀ ਕੈਟਾਗਰੀਜ਼ ਨੇ, ਚਾਹੇ ਉਹ ਜਨਰਲ ਐਕਸ ਸਰਵਿਸਮੈਨ ਹੈ, ਸਪੋਰਟਸ ਹੈ, ਸਪੋਰਟਸ ਵਾਲੇ ਤਾਂ ਬੇਸਿਕਲੀ ਸਾਰੇ ਹੀ ਲੱਗ ਜਾਂਦੇ ਆ, ਠੀਕ ਹੈ, ਐਕਸ ਸਰਵਿਸਮੈਨ ਵੀ ਸਾਰੇ ਹੀ ਲੱਗ ਜਾਂਦੇ ਆ, ਕਿਉਂਕਿ ਇਹਨਾਂ ਦੀਆਂ ਸੀਟਾਂ ਖਾਲੀ ਰਹਿ ਜਾਂਦੀਆਂ, ਇਹ ਬਾਅਦ ਦੇ ਵਿੱਚ ਰਿਜ਼ਰਵ ਹੁੰਦੀਆਂ ਨੇ। ਔਰ ਇੱਕ ਜੋ ਤੁਹਾਡਾ Doubt ਹੈ ਕਿ ਭਰਤੀ ਜੋ ETT 2364 ਹੈ ਉਹ ਬਾਰਡਰ ਏਰੀਆ ਦੀ ਭਰਤੀ ਹੈ, ਤਾਂ ਕਿਹੜੇ ਕਿਹੜੇ ਸਟੇਸ਼ਨ ਜੋ ਹੈ ਉਹ ਓਪਨ ਹੋਣਗੇ, ਉਹ ਤੁਹਾਨੂੰ ਅੱਗੇ ਵਾਲੀ ਵੀਡੀਓ ਜੋ ਇਹ ਬਣੇਗੀ ਨਾ 2364 ਜੁਆਇਨਿੰਗ ਪ੍ਰੋਸੈਸ, ਇਸ ਦੇ ਵਿੱਚ ਕਵਰ ਕੀਤੇ ਜਾਣਗੇ ਉਹ ਚੀਜ਼ਾਂ। ਸੋ ਫਿਲਹਾਲ ਅਗਰ ਵੀਡੀਓ ਦੇ ਵਿੱਚ ਜੋ ਪੁਆਇੰਟ ਦੱਸੇ ਉਹ ਤੁਹਾਨੂੰ ਸਹੀ ਲੱਗੇ ਹੋਣ ਤਾਂ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। Thank you so much.